ਪੰਚਾਇਤੀ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਸ਼ੁਰੂ ਹੋ ਚੁੱਕਾ ਹੈ ਅਤੇ ਵੱਡੇ ਆਗੂ ਵੀ ਚੋਣ ਮੈਦਾਨ ਦੇ ਵਿੱਚ ਦਿਖਾਈ ਦੇ ਰਹੇ ਨੇ ਅੱਜ ਲੁਧਿਆਣਾ ਦੇ ਪਿੰਡਾਂ ਦੇ ਵਿੱਚ ਕਾਂਗਰਸ ਦੇ ਸਰਪੰਚਾਂ ਦਾ ਪ੍ਰਚਾਰ ਕਰਨ ਦੇ ਲਈ ਅੰਮ੍ਰਿਤਾ ਵਿੜਿੰਗ ਪਹੁੰਚੇ ਜਿਨ੍ਹਾਂ ਵੱਲੋਂ ਕੁਈ ਅਦੇ ਖਿਲਾਫ ਗਿਲਪਿੰਡ ਦੇ ਸਰਪੰਚ ਦੇ ਹੱਕ 'ਚ ਪ੍ਰਚਾਰ ਕੀਤਾ ਗਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ 2027 ਦੇ ਵਿੱਚ ਪੰਜਾਬ ਦੇ ਅੰਦਰ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ ਕਿਉਂਕਿ ਪੰਜਾਬ ਸਰਕਾਰ ਨੇ ਜਿਸ ਤਰ੍ਹਾਂ ਦਾ ਤੱਕਾ ਕੀਤਾ ਉਸ ਤੋਂ ਜ਼ਾਹਿਰ ਹੈ ਕਿ ਲੋਕ ਉਹਨਾਂ ਨੂੰ ਹੁਣ ਉਹਨਾਂ ਤੇ ਵਿਸ਼ਵਾਸ ਨਹੀਂ ਜਿਤਾਉਣਗੇ ਉਹਨਾਂ ਨੇ ਅੱਗੇ ਕਿਹਾ ਕਿ ਸੂਬੇ ਦੀ ਇਸ ਤਰ੍ਹਾਂ ਦੀ ਕਾਨੂੰਨ ਵਿਵਸਥਾ ਹੈ ਇਸ ਤੋਂ ਜ਼ਾਹਿਰ ਹੋ ਰਿਹਾ ਹੈ ਕਿ ਆਮ ਆਦਮੀ ਪਾਰਟੀ ਨੂੰ ਸਰਕਾਰ ਹੀ ਨਹੀਂ ਚਲਾਉਣੀ ਆਉਂਦੀ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਸਰਕਾਰ ਕਰਜ਼ੇ ਪੰਜਾਬ ਦੇ ਸਿਰ ਤੇ ਚੜਾਈ ਜਾ ਰਹੀ ਹੈ ਤੇ ਜਿਹੜੇ ਲੋਕ ਦਾਅਵੇ ਕਰ ਰਹੇ ਸੀ ਕਿ ਉਹ ਮਾਈਨਿੰਗ ਅਤੇ ਸ਼ਰਾਬ ਤੋਂ ਉਹ ਮਾਲੀਆ ਇਕੱਠਾ ਕਰਨਗੇ ਅੱਜ ਜੋ ਫੇਲ ਹੋ ਰਹੇ ਨੇ ਉਹਨਾਂ ਨੇ ਅੱਗੇ ਕਿਹਾ ਕਿ ਹਰਿਆਣਾ ਅਤੇ ਜੰਮੂ ਕਸ਼ਮੀਰ ਦੇ ਵਿੱਚ ਕਾਂਗਰਸ ਨੂੰ ਚੰਗਾ ਸਮਰਥਨ ਮਿਲਿਆ ਹੈ ਉਹਨਾਂ ਨੇ ਅੱਗੇ ਕਿਹਾ ਕਿ ਉਮੀਦ ਹੈ ਕਿ ਉੱਥੇ ਕਾਂਗਰਸ ਆਪਣੀ ਸਰਕਾਰ ਬਣਾਏਗੀ ਉੱਥੇ ਹੀ ਕਾਂਗਰਸ ਦੇ ਉਮੀਦਵਾਰ ਦਵਿੰਦਰ ਸਿੰਘ ਨੇ ਕਿਹਾ ਕਿ ਪਿੰਡ ਦੇ ਵਿੱਚ ਕਈ ਕੰਮ ਹੋਣੇ ਬਾਕੀ ਹਨ ਉਹਨਾਂ ਨੇ ਅੱਗੇ ਕਿਹਾ ਕਿ ਲੜਕੀਆਂ ਦੇ ਸਕੂਲ ਦੇ ਅੱਗੇ ਲੜਕੇ ਖੜੇ ਰਹਿੰਦੇ ਹਨ ਇਸ ਤੋਂ ਇਲਾਵਾ ਉਹਨਾਂ ਨੂੰ ਚੰਗੇ ਰਾਹ ਪਾਉਣ ਦੀ ਲੋੜ ਹੈ ਪਿੰਡ ਦੇ ਹੋਰ ਵੀ ਕਈ ਉਹਨਾਂ ਨੇ ਕੰਮ ਦੱਸੇ ਜਿਹੜੇ ਹਾਲੇ ਹੋਣੇ ਬਾਕੀ ਨੇ ਜਿਨ੍ਹਾਂ ਨੂੰ ਲੈ ਕੇ ਉਹ ਲੋਕਾਂ ਦੀ ਕਚੈਰੀ ਉਤਰ ਰਹੇ ਨੇ ਦਵਿੰਦਰ ਸਿੰਘ ਨੇ ਕਿਹਾ ਕਿ ਅੰਮ੍ਰਿਤਾ ਵੜਿੰਗ ਅਤੇ ਰਾਜਾ ਵੜਿੰਗ ਨੂੰ ਗਿਲ ਇਲਾ ਹਲਕੇ ਦੇ ਲੋਕ ਬਹੁਤ ਪਿਆਰ ਕਰਦੇ ਹਨ ਅਤੇ ਉਹਨਾਂ ਦੇ ਹੁਣ ਨਾਲ ਪਿੰਡ ਤੋਂ ਉਹਨਾਂ ਨੂੰ ਚੰਗਾ ਹੁੰਗਾਰਾ ਮਿਲੇਗਾ। ਥੋੜਾ ਚਲਦੀ ਹੈ ਕਿ ਜਿਲ੍ਹੇ ਹਲਕੇ ਦੇ ਵਿੱਚ ਆਏ ਹੋ ਪਿੰਡਾਂ 'ਚ ਸਪੋਰਟ ਕਰਨ ਲਈ ਇਸ ਤਰ੍ਹਾਂ ਦਾ ਸਪੋਰਟ ਮਿਲ ਰਿਹਾ ਹੈ ਕਿਦਾਂ ਦੀ ਹੋ। ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਦੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਰਾਜਾ ਜੀ ਨੂੰ ਮੈਂਬਰ ਪਾਰਲੀਮੈਂਟ ਚੁਣਾ ਦੇ ਵਿੱਚ ਜਿੱਤ ਹਾਸਲ ਕਰਾਈ ਇਹਨਾਂ ਲੋਕਾਂ ਦੇ ਸਿਰ ਤੇ ਸਿਰ ਹੈ ਇਸ ਚੀਜ਼ ਦਾ। ਔਰ ਸਭ ਤੋਂ ਵੱਧ ਲੀਡ ਗਿਲ ਹਲਕੇ ਚੋ ਮਿਲੀ ਮੈਂ ਇਸ ਗਲ ਦੇ ਲਈ ਗਿਲ ਦੇ ਨਿਵਾਸੀਆਂ ਦੀ ਬਹੁਤ ਬਹੁਤ ਧੰਨਵਾਦੀ ਹਾਂ ਸਰਪੰਚੀ ਚੋਨਾ ਦੇ ਵਿੱਚ ਜੋ ਪੰਜਾਬ ਪਰਦੇ ਵਿੱਚ ਤੱਕਾ ਹੋ ਰਿਹਾ ਹੈ ਮੈਂ ਆਮ ਆਦਮੀ ਪਾਰਟੀ ਨੂੰ ਇਹ ਯਾਦ ਕਰਾਉਣਾ ਚਾਹਣੀ ਹੈ ਕਿ ਇਹ ਸਦਾ ਲਈ ਪੰਜਾਬ ਦੀ ਕੁਰਸੀ ਤੇ ਨਹੀਂ ਬੈਠੇ ਬਹੁਤਾ ਸਮਾਂ ਲੰਘ ਗਿਆ ਥੋੜਾ ਰਹਿ ਗਿਆ ਔਰ ਇਸ ਤਰ੍ਹਾਂ ਦੇ ਤੱਕੇ ਅਕਾਲੀ ਦਲ ਕਰਿਆ ਕਰਦਾ ਸੀ ਅੱਜ ਅਕਾਲੀ ਦਲ ਦੇ ਪਤਨ ਦਾ ਕਾਰਨ ਉਹਨਾਂ ਦੀਆਂ ਕੀਤੀਆਂ ਲੋਕਾਂ ਦੇ ਉੱਤੇ ਵਧੀਆਂ ਕਿਆਂ ਹਨ ਜੋ ਉਹਨਾਂ ਨੇ ਲੋਕਾਂ ਨਾਲ ਧੱਕੇਸ਼ਾਹੀ ਕੀਤੀ, ਜੋ ਝੂਠੇ ਪਰਚਿਆਂ ਦਾ ਰਵਾਜ ਪੰਜਾਬ ਭਰ ਦੇ ਵਿੱਚ ਉਹਨਾਂ ਨੇ ਚਲਾਇਆ, ਅੱਜ ਉਹ ਸਾਰੀਆਂ ਨੀਤੀਆਂ ਨਵੇਂ ਸਿਰਿਓਂ ਆਮ ਆਦਮੀ ਪਾਰਟੀ ਪੂਰੇ ਪੰਜਾਬ ਭਰ ਦੇ ਵਿੱਚ ਕਰ ਰਹੀ ਹੈ ਔਰ ਹਰੇਕ ਹਲਕੇ ਦੇ ਵਿੱਚੋਂ ਇਸ ਤਰ੍ਹਾਂ ਦੀ ਆਵਾਜ਼ ਆ ਰਹੀ ਹੈ ਕਿ ਕਿਤੋਂ 30 ਪਿੰਡਾਂ ਦੇ ਕਾਗਜ਼ ਰੱਦ ਕਰਤੇ, ਕਿਤੋਂ 50ਾਂ ਦੇ ਕਰਤੇ, ਕਿਤੇ ਕਿਸੇ ਤੇ ਝੂਠਾ ਪਰਚਾ ਪਾਤਾ। ਮੈਂ ਆਮ ਆਦਮੀ ਪਾਰਟੀ ਦੇ ਜਿੰਨੇ ਲੀਡਰ ਸਾਹਿਬਾਨ ਨੇ ਔਰ ਸਾਰੀ ਬਿਊਰੋਕ੍ਰੇਸੀ ਨੂੰ ਮੈਂ ਬੇਨਤੀ ਕਰਨਾ ਚਾਹਣੀ ਹੈ ਕਿ ਸਦਾ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ ਤੁਹਾਡੇ ਤੇ ਵੀ ਇਹ ਨਹੀਂ ਰਹਿਣਾ ਕੱਲ ਨੂੰ ਦੂਜੀ ਸਰਕਾਰ ਆਜੂਗੀ ਮੈਂ ਅਫਸਰ ਸਾਹਿਬਾਨ ਨੂੰ ਇਹ ਬੇਨਤੀ ਕਰਦੀ ਹਾਂ ਕਿ ਤੁਸੀਂ ਇਸ ਤਰ੍ਹਾਂ ਦਾ ਕੁਝ ਵੀ ਨਾ ਕਰੋ ਕਿ ਕੱਲ ਨੂੰ ਤੁਹਾਨੂੰ ਵੀ ਇਹ ਹਰਜਾਨਾ ਭੁਗਤਣਾ ਪਵੇ ਔਰ ਲੋਕ ਜਿਹੜੇ ਲੋਕ ਸਰਪੰਚੀ ਦੀ ਚੋਣ ਲੜ ਰਹੇ ਜਿਹੜਾ ਜਿਹੜਾ ਇਨਸਾਨ ਕਾਗਜ਼ ਦਾਖਲ ਕਰਕੇ ਆਉਂਦਾ ਹੈ ਉਹਦੇ ਉਹਦੇ ਨਾਲ ਉਹਦੇ ਸਪੋਰਟਰਜ਼ ਵੀ ਹੁੰਦੇ ਆ ਮਗਰ ਪਿੰਡ ਵਾਲੇ ਲੋਕ ਵੀ ਹੁੰਦੇ ਆ ਭਾਈ ਉਹਨਾਂ ਦੀਆਂ ਉਮੀਦਾਂ ਤੇ ਇਸ ਤਰ੍ਹਾਂ ਪਾਣੀ ਨਾ ਫੇਰੋ ਕਿਉਂਕਿ ਲੋਕ ਇਸ ਤਰ੍ਹਾਂ ਦੀਆਂ ਵਧੀਆਂ ਨੂੰ ਕਦੀ ਭੁੱਲਦੇ ਨਹੀਂ ਮਣ ਪੰਜਾਬ ਭਰ ਦੇ ਵਿੱਚ ਵਾਪਕ ਮਾਮਲੇ ਜਿਹੜੇ ਸਾਹਮਣੇ ਆ ਰਹੇ ਕਿਤੇ ਗੋਲੀ ਚੱਲਣ ਦਾ ਕਿਤੇ ਲੜਾਈ ਚੱਲਣ ਦੀ ਦੇਖੋ ਇਹ ਇਹ ਬਿਲਕੁਲ ਇੱਕ ਸਾਫ਼ ਜੀ ਸਾਡੇ ਅੱਗੇ ਤਸਵੀਰ ਪੇਸ਼ ਹੋ ਰਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਸਰਕਾਰ ਚਲਾਉਣੀ ਨਹੀਂ ਆ ਰਹੀ ਔਰ ਲੋਕਾਂ ਨੂੰ ਜਿਨ੍ਹਾਂ ਨੇ 92 ਸੀਟਾਂ ਦੇ ਕੇ ਲੋਕਾਂ ਦੇ ਵਿੱਚ ਇੰਨਾ ਲੋਕਾਂ ਨੇ ਵਿਸ਼ਵਾਸ ਜਤਾਇਆ ਸੀ ਇਹਨਾਂ ਦੇ ਵਿੱਚ ਇਹ ਲੋਕਾਂ ਨੂੰ ਕਲੀਅਰ ਹੋ ਗਿਆ ਲੋਕ ਬਹੁਤ ਕਲੇ ਹੈ ਸਰਕਾਰ ਬਦਲਣ ਦੇ ਲਈ ਔਰ ਜਿਹੜੀ ਇਹਨਾਂ ਨੇ ਥਾਂ-ਥਾਂ ਤੇ ਕਾਗਜ਼ ਰੱਦ ਕੀਤੇ ਹੈ ਨਾ ਇਹ ਇਸ ਗੱਲ ਦਾ ਸਬੂਤ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇੰਨੀ ਡਰੀ ਹੋਈ ਹੈ ਇਹ ਚੋਣ ਲੜਨ ਦੇ ਕਾਬਲ ਹੀ ਨਹੀਂ ਇਹ ਕਹਿੰਦੇ ਕਿ ਏਦੋਂ ਪਹਿਲਾਂ ਅਸੀਂ ਚੋਣ ਲੜੀਏ ਔਰ ਸਾਡੇ ਕੈਂਡੀਡੇਟ ਹਾਰ ਜਾਣ ਅਸੀਂ ਰੱਦ ਹੀ ਕਰਾ ਦਈਏ ਇਸ ਗੱਲ ਦੀ ਤਸਵੀਰ ਪੇਸ਼ ਕਰਦੀ ਹੈ ਕਿ ਇਹ ਆਪ ਅੰਦਰੋਂ ਬਹੁਤ ਡਰੇ ਹੋਏ ਹੈ ਹਾਰ ਤੋਂ ਡਰੇ ਹੋਏ ਹੈ ਕਿ ਜਮੂ ਕੰਟੀਨ ਦੀ ਗਰਿਆਨ ਜਿਹੜੀ ਕਿ ਕੇਜੇ ਤੋਂ ਦੇਖਣ ਨੂੰ ਮਿਲ ਰਿਹਾ ਤਾਂ ਜਮੂ ਕੰਟੀਨ ਦੀ ਬਹੁਮਤ ਵਾਲੀ ਬੰਦਗੀ ਹੈ ਕਾਂਗਰਸ ਨੇ ਹਰਿਆਣਾ ਦੇ ਵੀ ਚੰਗੀ ਪਰਫਾਰਮੈਂਸ ਰਹੀ ਹੈ ਲੱਗਦਾ ਵੀ ਪੰਜਾਬ ਵੀ ਹਰ ਦੇਖੋ ਜੀ ਦੋਨਾਂ ਸਟੇਟਾਂ ਦੇ ਵਿੱਚ ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਪੂਰਨ ਉਮੀਦ ਹੈ ਸਰਕਾਰ ਬਣੇਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ 27 ਦੇ ਵਿੱਚ ਸਾਡੇ ਲੋਕਾਂ ਦੇ ਸਾਥ ਸਦਕਾ 100% 27 ਦੇ ਵਿੱਚ ਕਾਂਗਰਸ ਪਾਰਟੀ ਸਰਕਾਰ ਬਣਾਉ। ਧੰਨਵਾਦ। ਤੋ ਕਾਲੇ ਮੇਟ ਸਾਡੀ 11% ਭੰਡ ਹੋ ਗਈ ਹੈ ਜੀ 11% ਦੇਖੋ ਜੀ ਇਹ ਕਹਿੰਦੇ ਸੀ ਕਿ ਅਸੀਂ ਨਵੇਂ-ਨਵੇਂ ਰੋਜ਼ਗਾਰ ਦੇ ਸਾਧਨ ਪੈਦਾ ਕਰਾਂਗੇ ਅਸੀਂ ਤਾਂ ਮਾਈਨਿੰਗ ਤੋਂ ਸ਼ਰਾਬ ਤੋਂ ਅਸੀਂ ਇਹਨਾਂ ਨੇ ਬੜੇ ਵੱਡੇ-ਵੱਡੇ ਵਾਅਦੇ ਕੀਤੇ ਸੀ ਲੋਕਾਂ ਦੇ ਨਾਲ ਪਰ ਦੇਖੋ ਇਹਨਾਂ ਨੇ 1 ਰੁਪਿਆ ਜਨਰੇਟ ਨਹੀਂ ਕੀਤਾ 1 ਰੁਪਿਆ ਕਿਤੋਂ ਵੀ ਪੈਸਾ ਨਹੀਂ ਆਇਆ ਪਰ ਕਰਜ਼ੇ ਦੀ ਜਿਹੜੀ ਭੰਡ ਹੈ ਉਹ ਇਹਨਾਂ ਨੇ 4 ਗੁਣਾ ਵਧਾਤੀ ਔਰ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਪੰਜਾਬ ਦੇ ਲੋਕਾਂ ਦੇ ਉੱਤੇ ਇੰਨਾ ਕਰਜ਼ਾ ਹੋ ਜਾਊਗਾ ਕਿ ਹਰ ਘੜੀ ਗਰਮੀ ਹੋ ਜਾਊ ਚਰਚਾਾਂ ਵਿੱਚ ਆ ਰਹੀਆਂ ਇਹ ਮੁੱਖ ਮੰਤਰੀ ਚੇਂਜ ਹੋਣ ਦੀ ਗੱਲ ਆ ਰਹੀ ਹੈ ਜੀ ਇਹ ਜੀ ਤੁਸੀਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਪੁੱਛੋ ਥੈਂਕ ਯੂ